ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ Kalanaur ਵਿੱਚ ਗੰਦੇ ਪਾਣੀ ਦੇ ਨਿਕਾਸ ਨੂੰ ਲੈ ਕੇ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਨੇ। ਸਰਕਾਰ ਦੀਆਂ ਨੀਤੀਆਂ ਤੋਂ ਦੁਖੀ ਲੋਕਾਂ ਨੇ ਇਨਸਾਫ ਦੀ ਗੁਹਾਰ ਲਗਾਈ ਹੈ। ਦਰਅਸਲ ਗੰਦੇ ਨਾਲੇ ਦਾ ਪਾਣੀ ਓਵਰਫਲੋ ਹੋ ਕੇ ਨੈਸ਼ਨਲ ਹਾਈਵੇ ਤੇ ਜਾ ਰਿਹਾ ਹੈ, ਜਿਸ ਤੋਂ ਬਾਅਦ Kalanaur ਦੇ ਸੇਵਾ ਕੇਂਦਰ ਦੇ ਨਜ਼ਦੀਕ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਉਹਨਾਂ ਨੇ ਸਫਾਈ ਲਈ ਗੁਹਾਰ ਲਗਾਈ ਹੈ। ਲੋਕਾਂ ਦਾ ਕਹਿਣਾ ਹੈ ਕਿ ਕਈ ਵਾਰ ਉਹ ਡਿੱਗ ਪੈਂਦੇ ਨੇ।
ਭਾਈ, ਇਹ ਗੱਲ ਹੈ ਵੀ ਇੱਥੇ ਹੁਣੇ ਦਿਓਲਾਂ ਦਾ ਕੋਈ ਸਰਪੰਚ ਲੰਘਿਆ ਸੀ। ਆ ਨਵੇਂ ਕਟਰੇ ਦਾ ਹਾਲ ਆ ਜੇ ਵੀ ਸਭ ਤੋਂ Kalanaur ਦੇ ਵਿੱਚ ਬਿਹਤਰ ਹਾਲ ਆ। ਅਠਾਰਾਂ ਉੱਨੀ ਸੌ ਕਿੱਲਾ ਜ਼ਮੀਨ ਪੰਚਾਇਤ ਦੀ ਦੱਸਦੇ ਆ ਵੀ Kalanaur ਜਿਹੜਾ ਸੋਨੇ ਦੀ ਚਿੜੀ ਬਣ ਸਕਦਾ, ਪਰ ਇਸ ਵਕਤ Kalanaur ਦੇ ਆਹ ਹਾਲਾਤ ਆ ਵੀ ਕੋਈ ਪਿੰਡਾਂ ਨਾਲ ਵੀ ਬਿਹਤਰ ਆ, ਪਿੰਡਾਂ ਨਾਲ ਵੀ ਬਿਹਤਰ। ਜੇ ਕਹੀਏ ਚਾਹੀਏ ਵੀ ਕਹੀਏ ਵੀ ਅਸੀਂ ਸਰਕਾਰ ਕੋਈ ਬਦਲਾਅ ਲਿਆਵਾਂਗੇ, ਆਮ ਪਾਰਟੀ ਸਰਕਾਰ ਆਏਗੀ ਵੀ ਸਾਡੇ Kalanaur ਦਾ ਬਦਲਾਅ ਕਰੇਗੀ, ਤੇ ਆਹ ਬਦਲਾਅ ਹੋਇਆ ਜੇ। ਆਹ ਵੇਖੋ ਜੀ Kalanaur ਦੇ ਹਾਲਾਤ। Kalanaur ਦੇ ਅਰਬਾਂ ਰੁਪਈਏ ਜਮ੍ਹਾਂ ਪਏ ਨੇ। ਜੇ Kalanaur ਦੇ ਚਾਹੋ, Kalanaur ਸੋਨੇ ਦੀ ਚਿੜੀ ਬਣ ਸਕਦਾ।
ਮੈਂ ਮਨਜਿੰਦਰ ਸਿੰਘ ਆ, ਮੇਰੇ ਕੋਲ ਚਾਰਜ ਐਸੇ ਪੰਚਾਇਤ ਅਫਸਰ ਆ ਇੱਥੇ ਬੀਡੀਪੀਓ ਦਫ਼ਤਰ Kalanaur ਵਿਖੇ। ਤੇ ਅੱਜ ਜਿਹੜਾ ਤੁਸੀਂ ਮਸਲਾ ਗੰਦੇ ਪਾਣੀ ਦੇ ਨਿਕਾਸ ਦਾ ਧਿਆਨ ਚ ਲਿਆਂਦਾ ਵਾ, ਉਹਦੀ ਅਸੀਂ ਹੁਣੇ ਹੀ ਸੰਬੰਧਿਤ ਪੰਚਾਇਤ ਸਕੱਤਰ ਨੂੰ ਹਦਾਇਤ ਕਰ ਦਿੱਤੀ ਹੈ ਕਿ ਉਹਦਾ ਮੌਕਾ ਵੇਖਿਆ ਜਾਵੇ ਤੇ ਤੁਰੰਤ ਉਹਦਾ ਜਿਹੜਾ ਬਣਦਾ ਹੱਲ ਆ ਉਹ ਕੀਤਾ ਜਾਵੇ। ਬਾਰਿਸ਼ ਕਰਕੇ, ਬਾਰਿਸ਼ ਪਿਛਲੇ ਦੋ ਦਿਨ ਤੋਂ ਲਗਾਤਾਰ ਹੋ ਰਹੀ ਆ, ਉਹਦੇ ਕਰਕੇ ਪਾਣੀ ਦੀ ਨਿਕਾਸੀ ਦੇ ਵਿੱਚ ਕਿਤੇ ਜੇ ਕੋਈ ਰੁਕਾਵਟ ਆਈ ਆ ਤਾਂ ਅਸੀਂ ਉਹਨੂੰ ਸਾਰਾ ਹੀ ਜਾਇਜ਼ਾ ਲੈਣ ਲਈ ਕਹਿ ਦਿੱਤਾ ਵਾ, ਇਹਦਾ ਜਿਹੜਾ ਹੱਲ ਜਿਹੜਾ ਕਰਾ ਦਿੱਤਾ ਜਾਏਗਾ। ਹਾਂ, ਉਹ ਵੀ ਸਾਡੇ ਬੀਡੀਪੀਓ ਮੈਮ ਨੇ ਜਿਹੜੇ ਆ, ਜਿਹੜੇ ਸਫਾਈ ਦੇ ਹੈਗੇ, ਸਫਾਈ ਕਰਨ ਦੇ ਕਰਮਚਾਰੀ ਹੈ, ਉਹਨਾਂ ਨੂੰ ਬੁਲਾ ਲਿਆ ਗਿਆ ਵਾ, ਉਹਨਾਂ ਨੂੰ ਵੀ ਸਖਤ ਹਦਾਇਤ ਜਿਹੜੀ ਆ ਕਰ ਦਿੱਤੀ ਜਾਏਗੀ।
ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ Kalanaur ਵਿੱਚ ਗੰਦੇ ਪਾਣੀ ਦੇ ਨਿਕਾਸ ਨੂੰ ਲੈ ਕੇ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਨੇ। ਸਰਕਾਰ ਦੀਆਂ ਨੀਤੀਆਂ ਤੋਂ ਦੁਖੀ ਲੋਕਾਂ ਨੇ ਇਨਸਾਫ ਦੀ ਗੁਹਾਰ ਲਗਾਈ ਹੈ। ਦਰਅਸਲ ਗੰਦੇ ਨਾਲੇ ਦਾ ਪਾਣੀ ਓਵਰਫਲੋ ਹੋ ਕੇ ਨੈਸ਼ਨਲ ਹਾਈਵੇ ਤੇ ਜਾ ਰਿਹਾ ਹੈ, ਜਿਸ ਤੋਂ ਬਾਅਦ Kalanaur ਦੇ ਸੇਵਾ ਕੇਂਦਰ ਦੇ ਨਜ਼ਦੀਕ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਉਹਨਾਂ ਨੇ ਸਫਾਈ ਲਈ ਗੁਹਾਰ ਲਗਾਈ ਹੈ। ਲੋਕਾਂ ਦਾ ਕਹਿਣਾ ਹੈ ਕਿ ਕਈ ਵਾਰ ਉਹ ਡਿੱਗ ਪੈਂਦੇ ਨੇ।
ਭਾਈ, ਇਹ ਗੱਲ ਹੈ ਵੀ ਇੱਥੇ ਹੁਣੇ ਦਿਓਲਾਂ ਦਾ ਕੋਈ ਸਰਪੰਚ ਲੰਘਿਆ ਸੀ। ਆ ਨਵੇਂ ਕਟਰੇ ਦਾ ਹਾਲ ਆ ਜੇ ਵੀ ਸਭ ਤੋਂ Kalanaur ਦੇ ਵਿੱਚ ਬਿਹਤਰ ਹਾਲ ਆ। ਅਠਾਰਾਂ ਉੱਨੀ ਸੌ ਕਿੱਲਾ ਜ਼ਮੀਨ ਪੰਚਾਇਤ ਦੀ ਦੱਸਦੇ ਆ ਵੀ Kalanaur ਜਿਹੜਾ ਸੋਨੇ ਦੀ ਚਿੜੀ ਬਣ ਸਕਦਾ, ਪਰ ਇਸ ਵਕਤ Kalanaur ਦੇ ਆਹ ਹਾਲਾਤ ਆ ਵੀ ਕੋਈ ਪਿੰਡਾਂ ਨਾਲ ਵੀ ਬਿਹਤਰ ਆ, ਪਿੰਡਾਂ ਨਾਲ ਵੀ ਬਿਹਤਰ। ਜੇ ਕਹੀਏ ਚਾਹੀਏ ਵੀ ਕਹੀਏ ਵੀ ਅਸੀਂ ਸਰਕਾਰ ਕੋਈ ਬਦਲਾਅ ਲਿਆਵਾਂਗੇ, ਆਮ ਪਾਰਟੀ ਸਰਕਾਰ ਆਏਗੀ ਵੀ ਸਾਡੇ Kalanaur ਦਾ ਬਦਲਾਅ ਕਰੇਗੀ, ਤੇ ਆਹ ਬਦਲਾਅ ਹੋਇਆ ਜੇ। ਆਹ ਵੇਖੋ ਜੀ Kalanaur ਦੇ ਹਾਲਾਤ। Kalanaur ਦੇ ਅਰਬਾਂ ਰੁਪਈਏ ਜਮ੍ਹਾਂ ਪਏ ਨੇ। ਜੇ Kalanaur ਦੇ ਚਾਹੋ, Kalanaur ਸੋਨੇ ਦੀ ਚਿੜੀ ਬਣ ਸਕਦਾ।
ਮੈਂ ਮਨਜਿੰਦਰ ਸਿੰਘ ਆ, ਮੇਰੇ ਕੋਲ ਚਾਰਜ ਐਸੇ ਪੰਚਾਇਤ ਅਫਸਰ ਆ ਇੱਥੇ ਬੀਡੀਪੀਓ ਦਫ਼ਤਰ Kalanaur ਵਿਖੇ।
ਤੇ ਅੱਜ ਜਿਹੜਾ ਤੁਸੀਂ ਮਸਲਾ ਗੰਦੇ ਪਾਣੀ ਦੇ ਨਿਕਾਸ ਦਾ ਧਿਆਨ ਚ ਲਿਆਂਦਾ ਵਾ, ਉਹਦੀ ਅਸੀਂ ਹੁਣੇ ਹੀ ਸੰਬੰਧਿਤ ਪੰਚਾਇਤ ਸਕੱਤਰ ਨੂੰ ਹਦਾਇਤ ਕਰ ਦਿੱਤੀ ਹੈ ਕਿ ਉਹਦਾ ਮੌਕਾ ਵੇਖਿਆ ਜਾਵੇ ਤੇ ਤੁਰੰਤ ਉਹਦਾ ਜਿਹੜਾ ਬਣਦਾ ਹੱਲ ਆ ਉਹ ਕੀਤਾ ਜਾਵੇ। ਬਾਰਿਸ਼ ਕਰਕੇ, ਬਾਰਿਸ਼ ਪਿਛਲੇ ਦੋ ਦਿਨ ਤੋਂ ਲਗਾਤਾਰ ਹੋ ਰਹੀ ਆ, ਉਹਦੇ ਕਰਕੇ ਪਾਣੀ ਦੀ ਨਿਕਾਸੀ ਦੇ ਵਿੱਚ ਕਿਤੇ ਜੇ ਕੋਈ ਰੁਕਾਵਟ ਆਈ ਆ ਤਾਂ ਅਸੀਂ ਉਹਨੂੰ ਸਾਰਾ ਹੀ ਜਾਇਜ਼ਾ ਲੈਣ ਲਈ ਕਹਿ ਦਿੱਤਾ ਵਾ, ਇਹਦਾ ਜਿਹੜਾ ਹੱਲ ਜਿਹੜਾ ਕਰਾ ਦਿੱਤਾ ਜਾਏਗਾ। ਹਾਂ, ਉਹ ਵੀ ਸਾਡੇ ਬੀਡੀਪੀਓ ਮੈਮ ਨੇ ਜਿਹੜੇ ਆ ਜਿਹੜੇ ਸਫਾਈ ਦੇ ਹੈਗੇ, ਸਫਾਈ ਕਰਨ ਦੇ ਕਰਮਚਾਰੀ ਹੈ, ਉਹਨਾਂ ਨੂੰ ਬੁਲਾ ਲਿਆ ਗਿਆ ਵਾ, ਉਹਨਾਂ ਨੂੰ ਵੀ ਸਖਤ ਹਦਾਇਤ ਜਿਹੜੀ ਆ ਕਰ ਦਿੱਤੀ ਜਾਏਗੀ।